ਲਓ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਜੀ ਅੱਜ ਗੁਰਿੰਦਰ ਨੂੰ। ਗੁਰਿੰਦਰ, ਕੀ ਹਾਲ ਹੈ?
ਇੱਧਰ ਪੈਰ।
ਸਤਿ ਸ਼੍ਰੀ ਅਕਾਲ ਬੁਲਾ ਦੇ ਇੱਧਰ। ਸਤਿ ਸ਼੍ਰੀ ਅਕਾਲ।
ਪਹਿਲਾਂ ਉੱਧਰ ਮਿਲ ਲੈ।
ਹਾਂ।
ਹਾਂ।
ਟਰੈਕਟਰ ਕਿੱਧਰ ਆ?
ਕਿਆ?
ਟਰੈਕਟਰ ਘਰ ਆ।
ਟਰੈਕਟਰ ਆਪਣਾ ਘਰ ਆ, ਟਰੈਕਟਰ ਕਿੱਥੇ ਹੈ?
ਮੈਂ ਗਿਆ ਤਾਂ ਮੰਡ ਕੇ ਨਹੀਂ ਅੱਜ।
ਪਾਣੀ ਦੀ ਜਮਾ ਕਿਸੇ ਦੇ ਵੀ ਨਹੀਂ ਹੈਗਾ।
ਜਮਾਂ ਹੀ ਪਾਣੀ ਨਹੀਂ ਹੈਗਾ। ਠੀਕ ਪਏ ਆ ਨਾ।
ਹੀ ਆਏ ਤੇ।
ਹਾਂ, ਹਾਂ।
ਉਹ ਤਾਂ ਹੁਣ ਬਾਜ ਬਾਜ ਚੱਲੇ ਨਾ ਦੋ ਚਾਰ ਦਿਨ, ਫਿਰ ਸੁੱਕ ਜਾਣੇ ਫਿਰ।
ਹਾਂ, ਹਾਂ।
ਐਨ ਸੁੱਕ ਜਾਣੇ।
ਐਨ ਸੁੱਕ ਜਾਣੇ।
ਮੈਂ ਵੀ ਜਾ ਕੇ ਆਇਆ ਸੀ ਸਵੇਰੋਂ।
ਅੱਛਾ।
ਤਾਂ ਹੀ ਫਿਰ ਅਸੀਂ ਸਾਈਡਾਂ ਜਿਹਾ ਕਰਨ ਲੱਗੇ ਤੇ ਲਾਗ।
ਅੱਛਾ।
ਸ਼ਾਮ ਨੂੰ ਕਰਕੇ ਆਉਂਗੇ।
ਉਹ ਹੋ ਜਵੇ ਜੇ ਵੱਟਾਂ ਦੇ ਵੱਟ ਜਿਹੜੀ ਆਪਣੀ, ਜੇ ਵੱਟ ਪਰ ਬੈਠ ਕੇ ਦਬੱਲੇ ਨੂੰ ਹੋ ਜਵੇ, ਮੈਂ ਵੀ ਕਰੇ ਆਉਣੇ।
ਉੱਥੇ ਤਾਂ ਭਈਏ ਲਾਉਂਗੇ ਗੈਲ।
ਅੱਛਾ।
ਇੱਥੇ ਜਿਹੜੀ ਪਿੰਡ ਵਾਲੀ ਹੈ, ਚੱਲ ਕੇ ਨਹੀਂ ਕਰਕੇ ਆਉਂਗੇ ਆਪ।
ਠੀਕ ਹੈ।
ਸ਼ਾਮ ਨੂੰ।
ਮੈਂ ਨਾ ਕਿਆ ਕਰਿਆ ਸਵੇਰੋਂ, ਅੱਜ ਹੁਣ ਗਿਆ ਤਾਂ ਮੈਂ ਮੰਡ ਕੇ ਨਹੀਂ।
ਸਵੇਰੋਂ ਉਸ ਬਹੁਤ ਹੀ ਸਵੇਰੋਂ ਕਰ।
ਉਹ ਪੱਪੀ ਉਹਨਾਂ ਦੇ ਕਿੰਨੀ ਇੱਕ ਇੱਕ ਸਿਆੜ ਮੇਰਾ ਖੜਾ ਤਾ, ਉਹ ਮੈਂ ਪੈਰ ਗੈਲ ਅੰਦਰ ਨੂੰ ਮੋੜਿਆ ਆ।
ਆਹੋ।
ਉਹ ਵੀ ਠੀਕ ਹੈ। ਹੁਣ ਜੇ ਵੱਟਾਂ ਦੇ ਗੈਲ ਗੈਲ ਮੈਂ ਘੁੰਮ ਲੈਣਾ, ਵੱਟਾਂ ਦੇ ਗੈਲ ਤੇ ਜੀਰੀ ਅੰਦਰ ਨੂੰ ਮੋੜੀ ਜਾਣੀ ਪਏ।
ਮੋੜ ਦੇਵੇ।
ਹਾਂ, ਪਏ ਬੂਟੇ ਟੁੱਟ ਜਾਣ, ਹੁਣ ਤਾਂ ਕੋਈ ਚੱਕਰ ਨਹੀਂ, ਜੀਰੀ ਪੱਕੀ ਪਈ ਹੈ।
ਉਹ ਤਾਂ ਸੁੱਕੀ ਕਜੀ ਰਹੀ ਹੈ, ਉਹ ਤਾਂ ਜਗ੍ਹਾ ਸੁੱਕਣੀ ਚਾਹੀਦੀ ਬਸ।
ਹਾਂ, ਹਾਂ, ਕੱਲ੍ਹ ਨੂੰ ਇੱਕਣੇ ਕਰਦਾ ਜਾ ਕੇ ਫਿਰ।
ਯਾਰ ਨੂੰ ਆ ਵੀ ਪਤਾ ਲੱਗ ਜਾਣਾ ਮੰਡੀਆਂ ਮੁੰਡੀਆਂ ਦਾ।
ਹਾਂ, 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 ਹਾਂ।
ਹਾਂ।
ਜਾਨੂੰ ਉਹ ਧਰਤੀ ਬੱਤ ਆਉਣੀ ਹੈ ਨਾ, ਜਦ ਤੱਕ ਹੋਣਾ ਲੋੜ ਜਾ।
ਇਹ ਜੀਰੀ ਵੱਢਣੀ ਹੁੰਦੀ ਹੈ, ਕਲੇਸ਼ ਪਹਿਲਾਂ ਬੰਦੀਆਂ ਮੈਂ ਸਟਾਰਟ ਹੋ ਜਾਂਦਾ।
ਹੋਰ।
ਜ਼ਿਮੀਂਦਾਰਾਂ ਦੇ ਬਾਰੀ ਨੂੰ ਤਾਂ।
ਆਹ। ਹਾਂ, ਹਾਂ।
ਉਹ ਗਿੱਲੀ ਨਾ ਲੈ, ਉਹ ਸੁੱਕੀ ਨਾ ਲੈ, ਉਹ ਆ ਸਾਲੀ ਘਰ।
ਉਹੀ ਗੱਲ ਹੈ ਯਾਰ, ਜੀਰੀ ਹੁਣ ਘਰ ਵੀ ਬੰਦਾ ਕਿੰਨੀ ਕੁ ਫੋਲੂਗਾ, ਘਰ ਫੋਲਣ ਨੂੰ ਜਗ੍ਹਾ ਹੀ ਨਹੀਂ ਹੈਗੀ।
ਇਹ ਕਿੱਥੇ?
ਹੁਣ ਰਾਜ ਦੀ ਥੋੜ੍ਹੀ ਜਿਹੀ ਉਹ ਹੈ, ਉਹੀ ਫੋਲਣੀ ਔਖੀ ਹੋਈ ਵੀ 5-7 ਕੁਇੰਟਲ ਦੀ। ਟਰਾਲਾ ਫੁੱਲ ਭਰਿਆ ਹੋਵੇ, ਕਿੱਥੇ ਫੁੱਲ ਹੋ ਜੂਗੀ?
ਕਿੱਥੇ ਆ, 1.5 ਵਿੱਘੇ ਦੀ ਹੈ।
ਹਾਂ, ਹਾਂ।
ਟਰੇਲੇ ਵਿੱਚ ਪਈ ਹੈ, ਥੱਲੇ ਹੀ ਪਈ ਹੈ।
ਉਹੀ ਗੱਲ ਹੈ ਫਿਰ।
1.5 ਵਿੱਘੇ ਦੀ ਉਹ ਹੈ।
ਹਾਂ, 1.5 ਵਿੱਘੇ ਦੀ ਹੈ।
ਹੁਣ ਜੇ ਹੁਣ ਮੰਨ ਕੇ ਚੱਲ ਜਿਹਦੇ 4-5 ਕਿੱਲਿਆਂ ਦੇ ਟਰੇਲੇ ਭਰੇ ਹੋਣ ਦੋ, ਕਿੱਥੇ ਕਰ ਲੂਗੇ? ਥੱਲੇ ਧਰਤੀ ਵੀ ਗਿੱਲੀ ਹੈ, ਪੱਲੀਆਂ ਨਹੀਂ ਹੈਗੀਆਂ ਇੰਨੀ।
ਨਹੀਂ ਹੈਗੀਆਂ ਪੱਲੀਆਂ।
ਲੂਗਾ।
ਥੱਲੇ ਤੇ ਫਿਰ ਸਲਾਬਾ ਬਹੁਤ ਹੈ।
ਗਰਾਊਂਡ 'ਚ ਆਈਦਾ ਉਹ ਤਾਂ।
ਹਾਂ, ਹਾਂ, ਹਾਂ।
ਚੱਲ ਆਪਣੇ ਪਿੰਡ ਕਿੰਨੀ ਦਾ ਪਾਣੀ ਹੈਗਾ ਜਿਹੜਾ ਹੁਣ ਇੱਧਰ ਉੱਧਰ ਤਾਂ ਮਾੜਾ ਮਾੜਾ ਪਾਣੀ ਹੈ।
ਨਾ, ਨਾ, ਹੈ ਨਹੀਂ ਜਮਾਂ ਹੀ, ਮੈਂ ਦੇਖਿਆ ਆ।
ਉਹ ਤਾਂ ਮੇਰੀ ਗੱਲ ਸੁਣ ਲੈ ਤੂੰ, ਸਵੇਰੋਂ ਗਏ ਅਸੀਂ, ਸੁੱਕੇ ਪਏ।
ਹਾਂ, ਹਾਂ, ਹਾਂ।
ਤੇੜਾਂ ਜਿਹੀਆਂ।
ਮੈਂ ਵੀ ਜਾਇਆ ਉੱਧਰ।
ਤੇੜਾਂ ਜਿਹਾ, ਉਹ ਤੇੜਾਂ ਤੇ ਕੱਲ੍ਹ ਦਾ ਹੀ ਪੈਰ ਖੜਨ ਲੱਗ ਜਾਣਾ ਇਹਨੇ।
ਹਾਂ ਜੀ, ਮਾਸੜ ਕੰਮ ਲੱਗਿਆ ਪਿਆ ਇੱਧਰ। ਹੋਰ ਮਾਸੜ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਤੂੰ ਹੁਣ ਜਾ ਧਾਨੇ ਨੂੰ ਚੌਲੇ ਨਾ ਕੱਢ ਦੀਂ ਇਹਨਾਂ ਦੇ।
ਚੌਲ ਨਹੀਂ, ਮੈਂ ਫੇਰੀ ਤੇ ਜਾਂਦਾ, ਥੱਲੇ ਰੱਗੀ ਰਹਿਣੀ ਹੈ।
ਅੱਛਾ।
ਹੁਣ ਮੈਂ ਪੱਧਰ ਤੇ ਲੱਗਿਆ ਵਾ ਕੰਮ ਕਰਨ।
ਠੀਕ ਹੈ।
ਸਮਝਿਆ, ਹੁਣ ਇਹਦੇ ਤੇ ਖਰਾਬ ਹੁੰਦਾ ਕੰਮ ਥੱਲੇ।
ਅੱਛਾ।
ਜਿਹੜੀ ਇਹ ਲਾਗ ਰੱਗੀ ਲੈ ਦੇ।
ਹਾਂ।
ਹਰੀ ਦੀ ਨਾ, ਆਹ ਗੱਲ ਹੈ। ਹੁਣ ਇਹ ਸਾਰੀ ਉਹ ਕਰਦੇ, ਮੈਂ ਲਿਆਉਣਾ ਪੱਲੜ ਹੁਣ।
ਅੱਛਾ।
ਹੁਣ ਇੱਥੇ ਅੰਦਰੇ ਫੋਲ ਦੇਣੀ।
ਫਿਰ ਮਾਸੜ ਉਹੀ ਗੱਲ ਹੈ ਵੀ ਜਿੱਕਣ ਹੁਣ ਘਰ ਆਪਾਂ ਚਾਹੇ ਇੰਨੇ ਕੁ ਧਾਨ ਤਾਂ ਆਪਾਂ ਨੂੰ ਦਿਲ ਔਖੀ ਹੋਏ ਵੇ ਯਾਰ ਰੱਖਣੇ।
ਹਾਂ।
ਜੇ ਬੜਾ ਟਰਾਲਾ ਕਿਤੇ ਘਰ ਫੋਲਣਾ ਪੈ ਜਾਵੇ, ਬਹੁਤ ਔਖਾ ਕੰਮ ਹੈ ਯਾਰ।
ਔਖਾ। ਹੁਣ ਮੈਂ ਕੱਲ੍ਹ ਬਾਹਰ ਫੋਲਣ ਲੱਗਦਾ, ਮੌਸਮ ਅੱਜ ਵੀ ਖਰਾਬ ਹੈ।
ਹਾਂ।
ਬਾਹਰ ਫੋਲਣ ਵਾਲਾ ਨਹੀਂ।
ਅੱਛਾ, ਇੱਕ ਹੋਰ ਦੇਖ, ਥੱਲੇ ਤਾਂ ਇਹਨੇ ਸੁੱਕਣਾ ਹੀ ਨਹੀਂ ਹੈਗਾ ਜਮਾਂ ਹੀ।
ਸੁੱਕਣਾ ਨਹੀਂ।
ਹੁਣ ਮੈਂ ਇੱਥੇ ਪੱਲੜ ਪਰ ਫੋਲ ਦੇਣੀ।
ਅੱਛਾ, ਅੰਦਰੇ?
ਅੰਦਰੇ।
ਠੀਕ ਹੈ।
ਤੇ ਗਿੱਠ ਗਿੱਠ ਉਹਦੇ ਪੈਰ ਵੱਜੀ ਜਾਣੇ, ਹਵਾ ਲੱਗ ਜਾਣੀ।
ਹਾਂ, ਇਹ ਤਾਂ ਹੈ।
ਹੁਣ ਜਿਹੜੀ ਦੱਬੀ ਵੀ ਥੱਲੇ, ਉਹ ਖਰਾਬ ਹੈ।
ਠੀਕ, ਠੀਕ ਹੈ।
ਕਿ ਜੇ ਮੀਂਹ ਮੂੰਹ ਆਇਆ, ਪਿੱਛੇ ਦੇ ਅੰਦਰ ਪਈ ਹੈ। ਹਾਂ, ਮੈਂ ਜਾ ਕੇ ਰਿਸ਼ਤੇਦਾਰੀ, ਜੇ ਮੈਂ ਉਰੇ ਹੁੰਦਾ, ਫਿਰ ਮੈਂ ਬਾਹਰ ਹੀ ਖੋਲ ਦੇਣੀ ਸੀ।
ਠੀਕ ਹੈ, ਉਹ ਮੀਂਹ ਦਾ ਭਰੋਸਾ ਨਹੀਂ ਹੈਗਾ।
ਭਰੋਸਾ ਨਹੀਂ ਹੈਗਾ।
ਹਾਂ, ਹਾਂ।
ਹੁਣ ਮੈਂ ਪੱਧਰ ਤੇ ਲੱਗਿਆ ਪਿਆ, ਜਿਹੜੀ ਜਿੱਥੇ ਕਿਤੇ ਪਈ ਆ, ਉਹ ਸਾਰੇ ਦੇ ਰਲਦੀ ਆ ਹੁਣ।
ਠੀਕ, ਠੀਕ ਹੈ।
ਨਹੀਂ ਤਾਂ ਫਿਰ ਉਹਨੇ ਜੰਮੇ ਹੋਣਾ।
ਹਾਂ, ਹਾਂ।
ਤਾਂ ਕਰਕੇ ਮੈਂ ਤਾਂ ਐਂ ਤਸੱਲੀ ਆ ਅੱਗ ਦਾ, ਅੱਗ ਦੇ ਕਿਤੇ ਨਾ ਖਰਾਬ ਨਿਕਲੀ ਸੀ।
ਹੁਣ ਬਾਹਰ ਦੇਖ ਦੇਖ ਕੇ ਉਹ ਕਰ ਰਿਹਾ ਹਾਂ। ਠੀਕ, ਠੀਕ ਹੈ।
ਜੇ ਮੈਂ ਐਂ ਰਲਾ ਲਾ ਕੇ।
ਹਾਂ, ਹਾਂ, ਹਾਂ।
ਹੁਣ ਹੱਥਾਂ ਨਾਲ ਮੈਂ ਰਲਾ ਲਾ ਕੇ ਦੇਖਦਾ।
ਉਹੀ ਗੱਲ ਆ ਵੀ ਜਿਹੜਾ ਮੰਡੀਆਂ ਮੁੰਡੀਆਂ ਦਾ ਫਰਸ਼ ਹੁੰਦਾ ਏ, ਉਹ ਹੋਰ ਚੀਜ਼ ਹੁੰਦੀ ਹੈ। ਹੁਣ ਥੱਲੇ ਜੇ ਤਰਪਾਲ ਵਿਛਾਈਏ ਆਪਾਂ ਕੱਚੇ ਪਰ ਵੀ, ਉਹ ਥੱਲੇ ਸਲਾਬ ਨਹੀਂ ਛੱਡਣੀ ਹੈਗੀ ਉਹਨੇ।
ਹਾਂ।
ਝੱਲਿਆ ਸਿੰਮੇ ਨੇ ਵੀ ਤਿੰਨ ਟਰਾਲੇ ਭਰੇ ਪਏ ਤੇ ਕਹਿੰਦੇ ਉਹਨੇ ਵੀ ਤਾਰੇ ਘਰੇ।
ਉਹਦੇ ਤਾਰੇ ਕੱਲ ਮੀਂਹ ਚ ਫੇਰ ਭਿੱਜ ਗਏ ਉਹਦੇ।
ਫੇਰ ਯਾਰ ਬਹੁਤ ਔਖਾ ਯਾਰ ਕੰਮ।
ਫਿਰ ਚੱਕ ਨਹੀਂ ਨਾ ਹੁੰਦਾ ਸਮਾਨ।
ਅੱਛਾ, ਮੰਡੀ 'ਚ ਹੁਣ ਸੁੱਕਣੇ ਵੀ ਨਹੀਂ ਹੈਗੀ, ਕਹਿੰਦੇ ਇਹਦੀ ਤੇਰੀ ਖੇਤ ਮਾ ਜੀਰੀ।
ਹਾਂ।
ਜਿੱਕਣ ਪਹਿਲਾਂ ਧੁੱਪ ਪੈਂਦੀ, ਆਪਾਂ ਕਹਿੰਦੇ 17 ਮਾਰਚ ਖੇਤ 'ਚ ਆ ਜਾਊਗਾ।
ਬਾਈ ਖੇਤ ਵਿੱਚ ਨਹੀਂ।
ਹੁਣ ਨਹੀਂ ਆਉਣਾ ਹੈਗਾ।
ਹੁਣ ਨਹੀਂ ਆਉਣਾ ਹੈਗਾ।
ਬਹੁਤ ਔਖਾ ਯਾਰ।
ਹੁਣ ਤਾਂ ਪੱਧਰ ਦੇ ਫਣ ਭਰੀ ਪਈ ਹੈ। ਕੱਲ ਤਾਂ ਮੈਂ ਕਹੀ ਫੇਰੀ ਗਿਆ। ਮਹਾ ਚੱਲ ਸੁੱਕੀ ਹੈ।
ਉਹੀ ਗੱਲ ਹੈ।
ਉਹਦੇ ਮੈਂ ਉੱਥੇ ਦੇਖਿਆ, ਮਹਾ ਔਖਾ। ਹੁਣ ਵੀ ਹਲੇ ਮੈਂ ਪੱਲੜ ਲਿਆਉਣਾ ਜਾ ਕੇ।
ਅੱਛਾ।
10 ਕੁ ਵਜੇ ਮੈਂ ਜਾਣਾ ਰਿਸ਼ਤੇਦਾਰੀ ਚ।
ਠੀਕ ਹੈ।
ਇੱਥੇ ਮੈਂ ਹੁਣ ਫੋਲ ਦੇਣੀ ਹੈ। ਯਾਨੀ ਹੁਣ ਮੈਂ ਥੱਲੇ ਦੇ ਕੱਟ ਕੇ।
ਅੱਛਾ। ਹੁਣ ਹਵਾ ਲੱਗੂਗੀ। ਮੈਂ ਹੁਣ ਲੱਗੂ ਹਵਾ ਇਹਨਾਂ ਨੂੰ।
ਹੋ ਜੂਗੀ, ਹੁਣ ਇਹ ਪਈ ਮੋਟੀ ਹੈ।
ਹਾਂ।
ਉਹਨੇ ਖੱਲ ਨਹੀਂ ਹੁੰਦੀ ਹੈਗੀ ਜਿੰਨੀ ਅਸੀਂ ਕਹਿੰਦੇ ਆ।
ਠੀਕ ਹੈ।
ਹੁਣ ਇਹ ਥੋੜੀ ਜਿਹੀ ਪਤਲੀ ਹੋ ਜੂਗੀ, ਕੋਈ ਟਰਾਲੇ ਛੱਡ ਦਾਂਗੇ।
ਉਹ ਕਹੀ ਮੂਹਰੇ ਪਈ ਹੈ। ਦੂਆ ਜਿੰਦਾ ਲਿਆਉਣਾ ਤਾ ਵੱਟਾਂ ਵਾਲਾ, ਉਹਦੇ ਕੋਲ ਸੌਖੀ ਹੋ ਜਾਣੀ ਸੀ।
ਇੰਨਾ ਉਹਦਾ ਕੰਮ ਨਹੀਂ ਨਾ ਹੈਗਾ।
ਹਾਂ।
ਮੈਂ ਵਿੱਚ ਘੇਟੇ ਜਿਹੇ ਬਣੇ ਹੋਏ ਆ।
ਹਾਂ, ਹਾਂ।
ਨਾਲੇ ਇਹ ਗਿੱਲੀ ਨਹੀਂ ਹੈਗੀ। ਇਹ ਵੀ ਬੜੀ ਗਰਮੈਸ਼ ਦਿੰਦੀ ਹੈ ਜੀ। ਮੈਂ ਕਹਿੰਦਾ ਗਾਹਾਂ ਕਰ
ਥੋੜਾ ਗਾਹਾਂ ਕਰ ਲਾ, ਫਿਰ ਪੱਲੀ ਗਾਹਾਂ ਵਿਛਾ ਲੂੰਗਾ ਨਾਲੇ।
ਚੱਲ, ਚੱਲ, ਚੱਲ। ਬਸ ਹਲੇ। ਲਓ ਜੀ, ਮਿਲੋ ਇੱਧਰ ਰਾਜੂ ਨੂੰ।
ਕਿਆ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਰਾਜੂ, ਬੜਾ ਵਜਨ ਪਾਉਣ ਲੱਗਿਆ ਵਾ। ਹੈਂ ਵੀ?
ਹਾਂਜੀ, ਹਾਂਜੀ।
ਕਿੰਨੀ ਇੱਟ ਪਾਉਣੀ ਇਹ ਚ? ਹਾਂ। 200 ਪੈ ਜੂਗੀ। ਅੱਛਾ। ਇਹ 200 ਦਾ 6 ਕੁਇੰਟਲ ਦੇ ਗੇੜ ਵਜਨ ਹੋ ਜਾਣਾ।
ਹਾਂਜੀ, ਗਿੱਲੀ ਆ, ਬੱਦੇ ਹੋ ਜਾਣਾ।
ਅੱਛਾ। ਤੇ ਵਜਨ ਲੈ ਜਾਂਦਾ ਨਾ?
ਲੈ ਜਾਣਾ ਹੌਲੀ ਹੌਲੀ ਜੀ।
ਅੱਛਾ। ਟਾਇਰ ਟੂਰ ਠੀਕ ਹੈ?
ਟਾਇਰ ਠੀਕ ਹੈ ਜੀ।
ਅੱਛਾ। ਲੱਦ ਹੋ ਗਈ ਹੁਣ 200?
ਲੱਦ ਹੋ ਗਈ।
ਠੀਕ ਹੈ।
ਠੀਕ ਹੈ ਜੀ।
ਚਲੋ ਵਧੀਆ।
ਲਾਈਂ ਧੱਕਾ ਮਾੜਾ ਛੋੜ।
ਹਾਂ, ਬਾਹਰ ਨੂੰ ਕੱਢ ਲੈ ਪਹਿਲਾਂ ਇਹਨੂੰ ਸੜਕ ਪਰ ਨੂੰ। ਠੀਕ ਆ। ਉਹ ਤੈਨੂੰ ਟੇਕ ਹੈਗੀ ਮੀਂਹ 'ਚ ਕਿ ਨਹੀਂ ਹੈਗੀ? ਤੈਨੂੰ ਮੀਂਹ ਮੈਂ ਕਿੱਧਰ ਨੂੰ ਕੱਢੀ ਇਹ ਹੁਣ? ਫਿਰ ਅੱਜ ਪੱਕੀ ਪੱਕੀ ਘੁਮਾ ਕੇ ਲਿਆਉਂਗਾ, ਹੈਂ? ਅੱਛਾ। ਸਤਿ ਸ੍ਰੀ ਅਕਾਲ।
ਭੁੱਲ ਜਾਂਦੇ ਆ ਅਸੀਂ।
ਠੀਕ ਹੈ, ਪਤਾ ਨਹੀਂ ਲੱਗਦਾ ਵੀ ਕਿਹੜੀ ਵੀਡੀਓ 'ਚ ਬੁਲਾਉਣੀ, ਕਿਹੜੀ 'ਚ ਨਹੀਂ ਬੁਲਾਉਣੀ।
ਹਾਂ, ਠੀਕ ਬੁਲਾਉਣੀ। ਨਾ, ਨਾ।
ਹਾਂ।
ਐਂ ਤਾਂ ਪਤਾ ਲੱਗ ਜਾਂਦਾ।
ਅੱਛਾ।
ਮੈਂ ਤਾਂ ਊਂ ਗੱਲਾਂ ਮਾਰਦਾ, ਮੈਂ ਦੇਖਿਆ ਨਹੀਂ ਤੈਨੂੰ।
ਠੀਕ ਹੈ। ਹੋਰ ਫਿਰ ਮੀਂਹ ਕਿੰਨਾ ਪਿਆ ਫਿਰ?
ਮੀਂਹ ਤਾਂ ਬਈ ਬੱਸ ਕਰਾ।
ਕੱਲ੍ਹ ਤਾਂ ਕਾਲੇ ਨੇ ਜਦ ਮੈंने ਸਟੇਟਸ ਲਾਇਆ ਪਤਾ, ਕਾਲੇ ਨੇ ਤੇਰੇ ਉੱਥੇ ਸੈਲਰ ਮਾ ਬੈਠਾ ਹੋਣਾ ਉਹ।
ਅੱਛਾ, ਉੱਥੇ ਦਾ?
ਹਾਂ, ਬਹੁਤ ਮੀਂਹ ਪਿਆ।
ਮੈਂ ਤੇ ਗਿਆ ਉਧਰ ਆਏ, ਫੀਡ ਲੈ ਕੇ ਆਇਆ ਤਾਂ ਦੀ ਗੱਲ।
ਅੱਛਾ, ਉਧਰ ਕਿੰਨਾ ਕੁ ਹੈ? ਮੀਂਹ ਹੈ ਨਹੀਂ ਉਧਰ? ਅੱਛਾ।
ਵੀ ਨਹੀਂ, ਆਪਣਾ ਇੱਥੇ ਝਾੜ ਸਾਹਿਬ ਤੱਕ ਮਾੜਾ ਮੋਟਾ ਹੈ।
ਠੀਕ ਹੈ।
ਚਮਕੌਰ ਤੇ ਪਰਾਂ ਤਾਂ ਜਮਾ ਹੀ ਨਹੀਂ ਹੈਗਾ।
ਅੱਛਾ।
ਝਾੜ ਮਾੜਾ ਮੋਟਾ ਜਿਹੜੀ ਘੂਰ ਘੇਰਦੀ ਉਹ।
ਹਾਂ, ਹਾਂ।
ਉਧਰ ਨੂੰ ਮੋਰਿੰਡੇ ਵੱਲ ਨੂੰ ਗਿਆ ਇਹ। ਠੀਕ, ਚੰਡੀਗੜ੍ਹ, ਮੋਰਿੰਡਾ।
ਹਾਂ, ਇੱਧਰ ਨੂੰ ਬਹੁਤ ਪਿਆ। ਅਸੀਂ ਮੋਰਿੰਡੇ ਹੀ ਤੇ ਗੱਲ।
ਨਵਾਂ ਸ਼ਹਿਰ ਨਹੀਂ ਹੈਗਾ, ਬੰਗਿਆਂ ਹੈਗਾ।
ਅੱਛਾ।
ਇੱਧਰ ਵੀ ਸਾਰੇ ਪੁੱਛ ਰਿਹਾ ਮੁੰਡਾ, ਫੋਨ ਆਇਆ ਵਾ ਤਾਂ।
ਠੀਕ, ਠੀਕ ਹੈ।
ਉਰਾਂ ਉਰਾਂ ਹੀ ਆ ਮੀਂਹ, ਆਪਣੇ ਪਰ ਬਹੁਤ ਨੁਕਸਾਨ ਕਰ।
ਹਾਂ, ਹਾਂ।
ਆਪਣੇ ਰਜਿੰਦਰਗੜ੍ਹ ਦੇਖੀ ਆ?
ਹਾਂ।
ਉਹਨੇ ਸਟੇਟਸ ਪਾਇਆ ਵਾ ਦਿਲਪ੍ਰੀਤ ਭਾਜੀ ਨੇ।
ਅੱਛਾ, ਮੇਰੇ ਕੋਲ ਸ਼ੋ ਨਹੀਂ ਹੁੰਦਾ ਉਹਦਾ ਸਟੇਟਸ।
ਪਰ ਦੇਖੀ, ਪਾਣੀ ਇੰਨਾ ਇੰਨਾ।
ਅੱਛਾ।
ਜੀਰੀਆਂ ਡੁੱਬੀਆਂ ਪਈਆਂ।
ਫੇਰ ਉੱਥੇ ਮਸ਼ੀਨਾਂ ਕਿੱਥੇ ਚੱਲ ਜੂਗੇ ਛੇਤੀ ਛੇਤੀ ਹੁਣ?
ਨਹੀਂ, ਉੱਥੇ ਕਿੱਥੇ?
ਹਾਂ, ਹਾਂ।
ਪਾਣੀ ਨੂੰ ਵੀ ਟਾਈਮ ਲੱਗੂਗਾ।
ਹਾਂ, ਹਾਂ।
ਆਪਣੇ ਵੀ ਐਂ ਤਾਂ ਚੰਗਾ ਪੈ ਗਿਆ।
ਚੱਲ ਉਹਦੇ ਨਾਲ ਵਧੀਆ ਕਰਿਆ ਤੈਂ ਵੀ, ਜਿਹੜਾ ਪੱਧਰਾ ਪੁੱਧਰਾ ਜਿਹਾ ਕਰਤਾ ਉੱਥੇ, ਉਹ ਪੱਕ ਜੂਗਾ ਹੁਣ, ਹੈ ਨਾ? ਸੈੱਟ ਜਿਹਾ ਹੋ ਜੂ।
ਉਹ ਇਹ ਫਰਸ਼ ਕਰਕੇ ਤਾਂ ਕੰਮ।
ਹਾਂ।
ਹੁਣ ਰਾਤ ਨੂੰ ਅਸੀਂ ਕਰਤਾ, ਸਾਰੀ ਰਾਤ ਰਹੇ।
ਠੀਕ ਹੈ।
ਸਵੇਰੇ ਸਾਜਰੇ ਬਸ ਫਰਸ਼ ਨੂੰ ਲੱਗ ਗਏ ਉਹ।
ਅੱਛਾ, ਸਾਰੇ ਤਾਂ ਨਹੀਂ ਪਾਉਣਾ ਫਰਸ਼ ਹਲੇ?
ਨਹੀਂ, ਨਹੀਂ, ਉਹ ਤਾਂ ਗਾਹਾਂ ਨੂੰ ਇੱਟ ਲਵਾਉਂਗੇ।
ਠੀਕ, ਮੂਹਰੇ ਮੂਹਰੇ ਪਾਤਾ?
ਮੂਹਰੇ ਮੂਹਰੇ ਪਾਉਣਾ ਤਾਂ ਫਿਰ ਉੱਥੇ ਨੂੰ ਟਰੈਕਟਰ ਨਹੀਂ ਵੜਨਾ, ਹੁਣ ਹਫ਼ਤਾ ਹੋ ਜਾਣਾ।
ਹਾਂ, ਹਾਂ।
ਹਫ਼ਤਾ ਨਹੀਂ ਵੜ ਹੋਣਾ।
ਠੀਕ, ਨਾਲ ਨੂੰ ਐਂ ਸੁੱਕ ਜੂਗਾ ਫਰਸ਼ ਜਿਹੜਾ ਪਿਆ ਵਾ ਹੁਣ।
ਬਣ ਜਾਣਾ, ਫਿਰ ਸੁਹਾਗਾ ਘੁਮਾਈ ਜਾਣਾ ਮੈਂ।
ਠੀਕ, ਠੀਕ ਆ। ਨਾ, ਨਾ, ਵਧੀਆ ਹੋ ਜਾਣਾ।
ਇੱਕ ਅੱਧਾ ਦਿਨ ਛੱਡ ਕੇ ਨਾ ਸੁਹਾਗਾ ਘੁਮਾ ਦੇਣਾ।
ਬਾਕੀ ਟਰਾਲੀ ਟਰੈਕਟਰ ਘੁੰਮੀ ਜਾਵੇ ਉਹਦੇ ਪਰ, ਜਾਂ ਟਰਾਲਾ ਪਾ ਕੇ ਘੁੰਮੀ ਜਾਵੇ, ਇੰਨੇ 'ਚ ਬਹੁਤ ਦਬ ਜਾਣਾ ਫਿਰ।
ਉਹ ਵੀ ਫਰਕ।
ਬਾਕੀ ਗੱਡੀਆਂ 'ਚ ਬਥੇਰਾ ਵਜਨ ਹੈ ਫਿਰ। ਹੈਂ?
ਰੂਲਰ ਫੇਰਨਾ।
ਅੱਛਾ।
ਰੂਲਰ ਮੰਗਾਇਆ ਪਿਆ।
ਠੀਕ ਹੈ।
ਮੀਂਹ ਦਾ ਹੀ ਦੇਖਦੇ ਤੇ ਵੀ ਮੀਂਹ ਪੈ ਜਾਵੇ, ਫਿਰ ਗਿੱਲਾ ਹੋ ਗਿਆ।
ਹਾਂ, ਹਾਂ, ਹਾਂ।
ਗਿੱਲੇ ਫਿਰ ਨਹੀਂ ਪਾਣੀ ਛੱਡਣਾ ਪੈਣਾ, ਪਾਣੀ ਛੱਡ ਕੇ ਪੱਕਣਾ।
ਇਹ ਤਾਂ ਹੈ।
ਇੱਕ ਪਲਟਾਵੇਂ ਮਾਰਤੇ, ਉਹਨੇ ਮਿੱਟੀ ਵੀ ਮਿਕਸ ਕਰਤੀ।
ਹਾਂ।
ਮਿੱਟੀ ਕੱਢਤੀ ਸਵਾਹ।
ਜਿਹੜੀ ਮੀਂਹ ਜ਼ੋਰ ਦਾ ਪਿਆ, ਉਹਨੇ ਉਹ ਵੀ ਸੈੱਟ ਜੀ ਕਰਤੀ ਐਨ ਮਿੱਟੀ।
ਹਾਂ। ਪਹਿਲਾਂ ਜਿਕਣਾ ਰੇਤਾ ਤਾ ਨਾ, ਰੇਤਾ ਮੀਂਹ ਪੈ ਕੇ ਉਹ ਹੋਰੇ ਕੋ ਬਣ ਨਹੀਂ।
ਹਾਂ, ਹਾਂ। ਪਾਣੀ ਤਾਂ ਨਹੀਂ ਖੜਿਆ ਹੂੰ? ਬਸ ਠੀਕ ਹੈ।
ਪਾਣੀ ਪੂਣੀ ਤਾਂ ਐਨ ਢਾਲਾਂ ਬਣਾਤੀਆਂ ਚਾਰੇ ਪਾਸੇ ਨੂੰ।
ਅੱਛਾ।
ਮੈਂ ਕੰਧ ਨਾਲ ਤੇ ਮਿੱਟੀ ਹਟਾਈ ਵੀ ਥੋੜ੍ਹੀ ਜਿਹੀ।
ਠੀਕ, ਠੀਕ ਹੈ।
ਉਹ ਕਰੀ ਤੀ ਮਾੜੀ ਸੈੱਟ, ਉਹਦੇ ਕਰਕੇ ਥੋੜ੍ਹਾ ਜਿਹਾ ਨੀਵਾਂ ਜਿਹਾ ਗੱਭੇ ਜਿਹੇ ਨੂੰ ਆ, ਉਹ ਕਰਨਾ ਹੁਣ ਜਾ ਕੇ।
ਉਹਦਾ ਮਾੜਾ ਮੋਟਾ ਸੁਹਾਗੇ ਨੇ ਖਿੱਚ ਕੇ ਕਰ ਲੈਣਾ ਉੱਧਰ।
ਕਰਾਹ ਨਾਲ ਕਰੂੰਗਾ।
ਹਾਂ, ਹਾਂ।
ਜੜ ਚੋਂ ਮਿੱਟੀ ਚੱਕਣੀ ਉਹਦੇ ਬਾਉਂਡਰੀ ਦੇ।
ਠੀਕ, ਠੀਕ ਹੈ।
ਹਾਂ।
ਕਰਾਹ ਫੇਰ ਕੇ, ਰੂਲਰ ਫਿਰ ਗਿਆ ਉੱਪਰ।
ਹਾਂ, ਫਿਰ
ਚੱਲ ਐਂ ਵਧੀਆ ਬਣ ਜੂ। ਠੀਕ।
ਲੱਗੇ ਵੇ ਹੁਣ ਕੰਮ।
ਨਾ, ਨਾ, ਵਧੀਆ।
ਮੈਂ ਇਹ ਵੀ ਜ਼ਰੂਰੀ ਆ ਹੁਣ।
ਹੁਣ ਉੱਪਰ ਬੈਠ ਕੇ ਨਹੀਂ ਗੇੜਾ ਦਿੰਦਾ ਇਹਦੇ?
ਨਹੀਂ, ਦੂਏ ਨੂੰ ਘੁਮਾ ਕੇ ਲਿਆਇਆ ਉੱਪਰ ਬਹਿ ਕੇ।
ਅੱਛਾ।
ਇਹਨੂੰ ਤੋਰ ਕੇ ਹਜੇ ਤਕੜੀ ਕਰਦੀ ਹੈ ਪੂਰੀ।
ਹਾਂ, ਹਾਂ, ਠੀਕ ਹੈ। ਲੱਗ ਗਿਆ ਫਰਕ ਪੈਣਾ ਹੁਣ ਤਾਂ।
ਰੰਗ ਰੂਪ ਦੇਖ ਲੈ ਕਿੰਨਾ ਸੋਹਣਾ।
ਹਾਂ, ਹਾਂ। ਪਹਿਲਾਂ ਨਾਲੋਂ ਬਹੁਤ ਹਾਂ।
ਟਾਈਮ ਆ ਜੇ। ਮਿਹਨਤ ਜਾਰੀ ਆ।
ਨਾ, ਨਾ, ਠੀਕ ਹੈ।
ਹਾਂ, ਗਾਹਾਂ ਦੇ ਸਾਲ ਨੂੰ ਵਛੇਰਾ ਤਿਆਰ ਆ।
ਅੱਛਾ।
ਹਾਂ, ਗਾਹਾਂ ਨੂੰ ਲੈ ਲੈਣਾ ਆਪਾਂ ਨੇ, 11ਵੇਂ ਮਹੀਨੇ ਤੱਕ ਕਰ ਦੇਣੀ ਤਿਆਰ ਐਨ।
ਠੀਕ, ਠੀਕ ਹੈ।
ਤੇ ਕਰਾ ਕੇ ਨੋਟ।
ਨਾ, ਨਾ, ਵਧੀਆ ਹੈ ਨਾ।
ਹੋਰ ਫਿਰ?
ਬਸ ਠੀਕ ਹੈ ਜੀ।
ਮੁੰਡੇ ਤਾਂ ਨਹੀਂ ਗਿਰੀ ਤੇਰੀ?
ਗਿਰ ਗਈ ਸਾਰੀ ਜੀਰੀ।
ਤੇਰੀ ਵੀ?
ਹਾਂ, ਹਾਂ, ਹਸਵੀਰ ਦੀ, ਮੇਰੀ ਵੀ।
ਯਾਰ ਇਹ ਤੱਗੀਆਂ।
ਉਹ ਸੈਲਰ ਕੋਲ ਗਿਰ ਗਈ ਸਾਰੀ ਜੀ।
ਹਾਂ।
ਹਾਂ, ਸਾਡੇ ਵਾਲੀ ਸਾਰੀ ਗਿਰ ਗਈ। ਇਹ ਸੈਲਰ ਦੇ ਨਾਲ ਵਾਲੀ ਹੈ, ਉਹ ਗਿਰ ਗਈ, ਜਿਹੜੀ ਪਰਲੇ ਪਾਸੇ ਬੰਨ੍ਹ ਕਿੰਨੀ ਉਹ ਖੜੀ ਹੈ।
ਉਹ ਪਤਾ ਕਿਆ ਚੱਕਰ ਹੋਇਆ? ਉਹ ਹਵਾ ਘੁੰਮਦੀ ਹੈ ਨਾ, ਬੁੱਲੇ ਜਿਹੇ ਹੀ ਆਏ ਆ।
ਹਾਂ, ਹਾਂ। ਬੁੱਲੇ ਜਿਹੇ ਆ।
ਮੇਰੇ ਵਾਲੀ ਤਾਂ ਨਹੀਂ ਗਿਰੀ, ਮੈਂ ਤਾਂ ਜਾ ਹੀ ਨਹੀਂ ਹੋਇਆ, ਮੈਂ ਤਾਂ ਹੁਣ ਜਾਣਾ।
ਮੈਂ ਵੀ ਨਹੀਂ ਪਾਪਾ ਗਿਆ ਤਾਂ ਕੱਲ੍ਹ ਉੱਧਰ ਨੂੰ, ਤਾਂ ਮੇਰੇ ਤੇ ਵੀ ਨਹੀਂ ਜਾ ਹੋਇਆ।
ਹਾਂ।
ਅੱਜ ਨਿਗਾਹ ਮਾਰ ਕੇ ਆਊਂਗਾ ਜੇ ਗੇੜਾ ਵੱਜਿਆ ਉੱਧਰ ਨੂੰ।
ਮੈਂ ਤਾਂ ਇੱਧਰ ਉੱਧਰ ਦੇਖਿਆ, ਇੱਧਰ ਆਪਣੇ ਹਜੇ ਬਚਾਓ ਆ, ਉਰਾਂ।
ਅੱਛਾ, ਕੱਲ੍ਹ ਅਸੀਂ ਗਏ ਤੇ ਮੋਰਿੰਡੇ ਆਮ ਜਲਾਸ ਚ।
ਅੱਛਾ।
ਬਸ ਉੱਥੇ ਤੇ ਆਉਂਦੇ ਹੀ ਮੈਂ ਤਾਂ ਫਿਰ ਪਹਿਲਾਂ ਮੰਡ ਨੂੰ ਗਿਆ ਵਾਂ, ਮੈਂ ਦੇਖ ਕੇ ਤਾਂ ਆਵਾਂ ਜਾ ਕੇ ਗਾਹਾਂ ਹਸਵੀਰ, ਪੰਮਾ।
ਬਹੁਤ ਤਗੜੀਆਂ ਦੀਆਂ।
ਹਾਂ।
ਐਤਕੀਂ ਮੈਂ ਤਾਂ ਹੱਛ ਨੂੰ ਕਿਹਾ ਹੋਇਆ ਤਾ।
ਅੱਛਾ।
ਮੈਂ ਕਿਹਾ 35 ਤੇ 40 ਦੇ ਵਿੱਚ ਰਹੂ ਤੇਰਾ। ਇੰਨਾ ਕੁ ਹੈਗਾ ਤਾਂ, ਕਿਉਂਕਿ ਜੀਰੀਆਂ ਸਭ ਦੀਆਂ ਤਕੜੀਆਂ ਤੀਆਂ।
ਦੇਖਦੇ ਆ ਬਾਕੀ ਜਿਹੜਾ ਕਰਮਾਂ 'ਚ ਹੋਇਆ ਉਹ ਕਿਤੇ ਨਹੀਂ ਜਾਂਦਾ।
ਉਹ ਤਾਂ ਲਿਖਿਆ ਰੱਬ ਨੇ ਰੱਖਣੇ ਆ।
ਹਾਂ, ਹਾਂ।
30 ਕੁ ਤੱਕ ਸਾਨੂੰ।
ਇਹ ਤਾਂ ਹੈ।
ਕਿ ਨਹੀਂ?
ਬਹੁਤ ਇੰਨਾ ਵੀ।
ਇੰਨਾ ਵੀ ਵਾਧੂ ਆ।
ਹਾਂ, ਹਾਂ।
ਐਂ ਤਾਂ ਬੰਦੇ ਦਾ ਢਿੱਡ ਭਰਦਾ ਹੀ ਨਹੀਂ ਜਿੰਨਾ, ਪਰ ਐਂ ਆ ਵੀ ਸਾਨੂੰ ਜਿਹੜੀ ਸੇਵਾ ਕਰੀ ਦੀ ਨਾ, ਉਹਦਾ ਮੁੱਲ।
ਹਾਂ, ਹਾਂ। ਬਾਕੀ ਸੁੱਖੀ ਸਾਂਦੀ ਵੱਢ ਹੋਈ ਜਾਵੇ ਬਸ।
ਹਾਂ, ਬਸ ਉਹੀ ਚੱਕਰ ਆ। ਬਾਕੀ ਦੇਖਦੇ ਹਾਂ।
ਠੀਕ ਹੈ ਜੀ।
ਲਓ ਜੀ, ਮੰਡ ਵਾਲੀ ਕਿੰਨੀ, ਜੀਰੀ ਕਿੰਨੀ ਫੇਰ ਆ ਗਏ ਤੇ ਗੇੜਾ ਮਾਰਨ। ਗਿਰ ਗਈ ਜਿਹੜੀ ਗਿਰਨੀ ਸਾਰੀ ਉਹ। ਹੁਣ ਆਹ ਵੱਟ ਦੇ ਉੱਪਰ ਤੇ ਵੀ ਆਪਾਂ ਨੇ ਐਂ ਅੰਦਰ ਨੂੰ ਮੋੜਨ ਲਾ ਕੇ ਵੀ ਜਿਹੜੀ ਆ ਵੱਟ ਕਿੰਨੀ ਤੇ ਹੋਈ ਵੀ ਆ ਵੀ ਅੰਦਰ ਨੂੰ ਮੁੜ ਜਾਵੇ। ਆਹ ਦੇਖੋ ਜੀ, ਤੇ ਧਰਤੀ ਜਿਹਦਾ ਤੇੜ ਪਈ ਵੀ ਤੀ, ਤੇੜ ਪਾਉਣ ਕਰਕੇ ਜਿਹੜਾ ਪਾਣੀ ਤਾ ਉਹ ਸਾਰੇ ਖੇਤ ਖਾ ਗਏ। ਇੱਕ ਦੂਏ ਦਾ ਪਾਣੀ ਨਹੀਂ ਕੱਢਿਆ ਹੈਗਾ ਖੇਤ ਚ ਨੂੰ। ਖੇਤ ਖੇਤ ਦਾ ਪਾਣੀ ਉੱਕਣੇ ਖਾ ਗਏ ਖੇਤ। ਲਓ ਜੀ, ਆਹ ਜਿਹੜੀ ਹੁਣ ਜੀਰੀ ਐ ਇੱਕਣ ਪੈਰ ਕਰ ਅੰਦਰ ਨੂੰ ਮੋੜ ਦਿੰਦੇ ਆ ਵੱਟਾਂ ਪਰ ਤੇ, ਨਾਲੇ ਵੱਟ ਪਰ ਤੁਰਨਾ ਸੌਖਾ ਹੋ ਜਾਊਗਾ। ਸਾਂਝੀ ਵੱਟ ਆ ਜਿਹੜੀ, ਹੁਣ ਗਿਰੀ ਵੀ ਤਾਂ ਹੈਗੀ ਉਹ ਐ। ਐਂ ਮੋੜ ਦਿੰਦੇ ਜੀ ਅੰਦਰ ਨੂੰ, ਨਾਲੇ ਦੂਏ ਬੰਦੇ ਨੂੰ ਵੀ ਤੁਰਨਾ ਸੌਖਾ ਹੋ ਜਾਊਗਾ ਵੱਟ ਪਰ। ਇਹ ਤਾਂ ਜੀਰੀ ਹਰੀ ਆ ਹਾਲੇ। ਬਾਕੀ ਦੇਖਦੇ ਆ ਜੀ ਹੁਣ, ਅਜੇ ਵੀ ਬੱਲ 'ਚ ਹੈਗਾ ਕੋਈ ਕੋਈ ਦਾਣਾ ਹਰਾ। ਐ ਤਾਂ ਮੌਸਮ ਫੇਰ ਵਿਗੜਦਾ, ਕਦੇ ਧੁੱਪ ਆ ਜਾਂਦੀ ਹੈ, ਕਦੇ ਫੇਰ ਬੱਦਲਬਾਈ ਹੋ ਜਾਂਦੀ ਹੈ। ਦੱਸਿਆ ਵਾ ਹੈਗਾ ਕਹਿੰਦੇ ਅੱਜ ਦਾ ਦਿਨ ਹੋਰ, ਬਾਕੀ ਕੱਲ੍ਹ ਤੇ ਸਾਫ਼ ਦੱਸਦੇ ਆ। ਬਾਕੀ ਅੱਜ ਵਾਲਾ, ਕੱਲ੍ਹ ਵਾਲਾ ਤਾਂ ਨੈੱਟ ਵੀ ਨਹੀਂ ਸਹੀ ਦੱਸਦਾ। ਲਓ ਜੀ, ਆਹ ਕਰਤੀ ਪਿੱਛੇ ਤੇ ਇੱਕਣ ਮੋੜਤੀ ਅੰਦਰ ਨੂੰ, ਵੱਟ ਐ ਨੰਗੀ ਹੋ ਗਈ। ਚਲੋ ਐਂ ਆ ਵੀ ਹੁਣ ਸੁੱਕੇ ਤੇ ਹੀ, ਜੇ ਧਰਤੀ ਸੁੱਕ ਜੂਗੀ ਚੰਗੀ ਤਰ੍ਹਾਂ ਜਦ ਵੱਢ ਹੋਊਗੀ, ਕਿ ਹੁਣ ਸਾਰਾ ਲਾਣ ਥੱਲੇ ਜੜ ਤੇ ਚੱਕਣਾ ਪੈਣਾ ਏ। ਬਾਕੀ ਦੇਖਦੇ ਆ ਫਿਰ ਜਿਵੇਂ ਲੋਟ ਆਊਗਾ। ਉਹ ਦੇਖੋ ਮੌਸਮ ਕਿਵੇਂ ਹੋ ਜਾਂਦਾ ਏ। ਦੇਖ ਕਿਹੋ ਜਿਹਾ ਮੌਸਮ ਹੋ ਗਿਆ ਜੀ। ਹੁਣ ਧੁੱਪ ਨਿਕਲੀ ਵੀ ਤੀ, ਆਹ ਹੁਣ ਇੱਕੋ ਲਖਤ ਛਾਵਾਂ ਜੀ ਹੋ ਗਈ, ਬੱਦਲਬਾਈ ਜੀ ਹੋ ਗਈ। ਨਹੀਂ ਸਵੇਰ ਦਾ ਮੌਸਮ ਇੱਕਣੇ ਕਰੀ ਜਾਂਦਾ, ਕਦੇ ਬੱਦਲ ਆ ਗਿਆ, ਕਦੇ ਧੁੱਪ ਨਿਕਲ ਆਈ। ਉਹ ਵੀ ਸਾਰੇ ਪਾਸੇ ਇਹੀ ਹਾਲ ਹੈ। ਚਲੋ, ਕਰ ਦੇਵਾਂ ਜੀ, ਵੱਟ ਲਾ ਦੇਵਾਂ ਸਿਰੇ ਇੰਨੇ, ਫੇਰ ਦਿਖਾਉਂਦੇ ਹਾਂ ਬਾਅਦ ਚ। ਲਓ, ਧਾਨ ਤਾਂ ਚੱਕ ਹੋ ਗਏ ਤੇ ਜੀ, ਗੰਨਾ ਵੀ ਟੇਢਾ ਹੋ ਗਿਆ ਤੇ ਪੱਪੀ ਨਾਲ ਕਿੰਨੇ ਨੂੰ, ਇਹਨੂੰ ਵੀ ਚੱਕ ਦਈਏ ਹੁਣ ਦੂਏ ਦੇ ਖੇਤ ਕਿੰਨੀ ਫਿਰ ਔਖਾ ਜੀ। ਹੁਣ ਦੇਖਦੇ ਹਾਂ ਕਿਵੇਂ ਚੱਕ ਹੋਊਗਾ ਇਹ। ਉਹ ਗਿਆ ਧਾਨਾਂ ਤੱਕ, ਆ ਵੀ ਚੱਕਦੇ ਆ ਫਿਰ। ਗੰਨੇ ਦੀ ਲਾਮ ਤਾਂ ਸੋਹਣੀ ਹੋ ਗਈ ਸੀ, ਪਰ ਗਿਰ ਕੇ ਕੰਮ ਖਰਾਬ ਹੋ ਜਾਂਦਾ। ਨਹੀਂ ਪਹਿਲਾਂ ਖੜਾ ਖੜਾ ਬਹੁਤ ਵਧੀਆ ਲੱਗਦਾ ਤਾ। ਚਲੋ, ਮਿਲਦੇ ਜੀ ਫਿਰ ਗੰਨਾ ਚੱਕ ਕੇ। ਲਓ ਜੀ, ਆਹ ਪਹੀ ਆ ਗਈ ਤੀ, ਪਹੀ ਚੋਂ ਵੀ ਗਿਰਿਆ ਵਾ ਇਹ। ਇਹ ਤਾਂ ਚਲੋ ਐਂ ਹੋ ਗਿਆ ਵੀ ਹੁਣ ਕੋਈ ਹਲੇ ਚੀਜ਼ ਨਹੀਂ ਲੱਖੀ, ਟਰੈਕਟਰ ਟਰੂਕਟਰ ਵਗੈਰਾ, ਪਹੀ ਘੱਟ ਚੱਲਦੀ ਆ ਇਹ। ਜੇ ਇੱਥੇ ਨੂੰ ਟਰੈਕਟਰ ਟਰੂਕਟਰ ਲਖਿਆ ਹੋਵੇ ਕੋਈ, ਫੇਰ ਉਹ ਗੰਨੇ ਸਾਰੀ ਤੋੜ ਕੇ ਲਖਣਾ ਤਾ ਇਹ। ਹਾਲ ਦੀ ਘੜੀ ਦਾ ਬਚਾਓ ਹੈ ਜੀ। ਹੁਣ ਇਹਨੂੰ ਵੀ ਚੱਕ ਕੇ ਜਾਂਦੇ ਆ।
ਇੱਕ ਕੀੜੀਆਂ ਜਿਹੀਆਂ ਬਹੁਤ ਆ ਗੰਨੇ ਪਰ, ਜਾਂ ਮੇੜੇ ਨੂੰ ਫੜ ਕੇ ਚੱਕਦੇ ਆ, ਕੀੜੀਆਂ ਚੜ੍ਹ ਜਾਂਦੀਆਂ। ਚਲੋ, ਚੱਕਣਾ ਤਾਂ ਪੈਣਾ ਹੀ ਆ ਜੀ, ਦੇਖਦੇ ਆ ਚੱਕ ਕੇ ਫਿਰ। ਉਹ ਚੱਕਤਾ ਜੀ ਗੰਨਾ ਸਾਰਾ ਹੀ, ਹੋ ਗਈ ਬਹੀ ਸਾਫ਼ ਜੀ। ਕਿ ਕੱਲ੍ਹ ਨੂੰ ਮਸ਼ੀਨਾਂ ਮਸ਼ੂਨਾਂ ਵੀ ਆਉਣੀਆਂ ਗਾਹਾਂ। ਜੱਗੇ ਦੀ ਜੀਰੀ ਪੱਕੀ ਪਈ ਆ, ਮਸ਼ੀਨ ਉਰੀ ਨੂੰ ਰੱਖ ਕੇ ਜਾਣੀ ਉਹਦੀ ਵੀ। ਆਹ ਜੀਰੀ ਕਾਲੇ ਵਾਲੀ ਆ ਗਈ, ਤੇ ਹਾਲੇ ਨਰਮ ਹੈ। ਇੱਕ ਮੇੜੇ ਵੀ ਨਹੀਂ ਰਹਿੰਦੇ ਹੈਗੇ ਬੰਨ੍ਹੇ ਵੇ, ਉਹ ਵੀ ਜਦੇ ਖੁੱਲ੍ਹ ਜਾਂਦੇ ਆ। ਮੈਂ ਗੰਨਾ ਅੰਦਰ ਨੂੰ ਕਰਤਾ, ਇੰਨੇ ਚ ਸਾਰਾ ਹੋਣਾ, ਇੱਥੇ ਫੇਰ ਮੋੜ ਚੌੜਾ ਏ। ਲਓ ਜੀ, ਆ ਵੀ ਜੀਰੀਆਂ ਹੁਣ ਦੇਖ ਦੇਖ ਸਭ ਦੀਆਂ ਲੱਗ ਗਈਆਂ ਹੁਣ, ਪਰ ਮਸ਼ੀਨਾਂ ਨਹੀਂ ਚੱਲਦੀਆਂ ਹਾਲੇ ਘੱਟ ਤੋਂ ਘੱਟ ਇੱਕ ਹਫ਼ਤਾ। ਧਾਨ ਵੀ ਵੱਟ ਤੱਕੇ ਪਏ ਆ, ਫਿਰ ਐਂ ਜਦ ਤੁਰਦੇ ਆ ਵੱਟ ਪਰ ਤੇ ਝੜਦੇ ਬਹੁਤ ਐ। ਇਹਦੇ ਨਾਲੋਂ ਤਾਂ ਬੰਦਾ ਆਪ ਥੋੜ੍ਹੀ ਮਿਹਨਤ ਕਰ ਲਵੇ, ਜਿਹੜੀ ਵੱਟ ਨੂੰ ਕਿਤੇ ਨੂੰ ਜ਼ਿਆਦਾ ਤੁਰਨਾ ਹੁੰਦਾ ਏ, ਉਹ ਤੇ ਤਾਂ ਅੰਦਰ ਨੂੰ ਮੋੜ ਲਵੇ, ਉਹ ਚੱਲ ਠੀਕ ਰਹਿੰਦੀ ਏ। ਆਹ ਦੇਖੋ, ਮੈਂ ਵੱਟ ਤੇ ਅੰਦਰ ਨੂੰ, ਸਾਰੇ ਅੰਦਰ ਨੂੰ ਮੋੜ ਤੇ। ਕੱਲ੍ਹ ਨੂੰ ਤੁਰਨਾ ਵੀ ਵੱਟ ਪਰ, ਜਿਵੇਂ ਮਰਜ਼ੀ ਬੰਦਾ ਤੁਰੀ ਜਾਵੇ। ਨਾਲੇ ਮਸ਼ੀਨ ਨਾਲ ਨੂੰ ਫਾਇਦਾ ਹੋ ਜਾਂਦਾ ਜੀ। ਹੁਣ ਮਸ਼ੀਨ ਤਾਂ ਜਮਾਂ ਹੀ ਜੜ ਮਾ ਰੱਖ ਕੇ ਚੱਕਣੀ ਆ ਉਹਨੇ, ਉਹ ਵੱਟ ਦੇ ਉੱਪਰ ਤਾਂ ਕਟਰ ਰੱਖ ਨਹੀਂ ਹੋਣਾ, ਕਟਰ ਰੱਖ ਥੱਲੇ ਹੀ ਰੱਖ ਹੋਣਾ ਏ। ਤੇ ਐਂ ਵੀ ਅੰਦਰ ਮੁੜੀ ਵੀ ਤਾਂ ਹੁਣ ਉਹਦਾ ਫਾਇਦਾ ਹੋ ਜੂ। ਬਾਕੀ ਫਿਰ ਜਿੱਦਾਂ ਵੱਢਣੀ ਹੈ, ਉਹ ਤੇ ਇੱਕ ਦਿਨ ਪਹਿਲਾਂ ਆ ਮਿਹਨਤ ਕਰੂੰਗੇ ਥੋੜ੍ਹੀ ਜਿਹੀ ਦਾਤੀ ਗੈਲ, ਵੀ ਜੇ ਇੱਕ ਇੱਕ ਸਿਆੜ ਦਾਤੀ ਗੈਲ ਵੱਢ ਕੇ ਉੱਪਰ ਨੂੰ ਗੇਰ ਹੋ ਜਾਵੇ, ਫਿਰ ਮਸ਼ੀਨ ਵਾਲੇ ਨੂੰ ਵੀ ਸੌਖਾ ਰਹਿੰਦਾ ਜੀ। ਹੁਣ ਜੇ ਮਸ਼ੀਨ ਵਾਲਾ ਕਟਰ ਉੱਪਰ ਰੱਖੂਗਾ ਤਾਂ ਫਿਰ ਥੱਲੇ ਰਹਿਣੀ ਹੈ, ਜੇ ਥੱਲੇ ਰੱਖੂਗਾ ਫਿਰ ਸਾਈਡ ਰਹਿ ਜਾਂਦੀ ਹੈ। ਇਹਦੇ ਨਾਲੋਂ ਆਪਣੀਆਂ ਹੁਣ ਸਾਈਡਾਂ ਪਹਿਲਾਂ ਹੀ ਵੱਢਣੀਆਂ ਪੈਣੀਆਂ ਏ। ਚਲੋ, ਰੱਬ ਨੇ ਜਿਹੜਾ ਨੁਕਸਾਨ ਕਰਨਾ ਤਾ ਉਹ ਤਾਂ ਕਰਤਾ। ਹੁਣ ਵੀ ਸੁੱਕ ਪੱਕਾ ਰੱਬ ਲਓ, ਹੁਣ ਧੁੱਪ ਨਿਕਲ ਆਈ ਪੂਰੀ। ਮੌਸਮ ਦਾ ਕੁਛ ਪਤਾ ਹੀ ਨਹੀਂ ਲੱਗਦਾ। ਆਹੋ, ਪੂਰੀ ਧੁੱਪ ਨਿਕਲੀ ਵੀ ਐਨ। ਚਲੋ, ਦੇਖਦੇ ਹਾਂ ਜੀ ਬਾਕੀ ਫਿਰ।